ਇਸ ਦੇ ਵਿੱਚ ਹਿੰਦੂਆਂ ਤੇ ਹਿੰਸਾ ਹੋਈ ਹੈ, ਕਤਲੇਆਮ ਹੋਇਆ, ਉਹਦੇ ਖਿਲਾਫ ਅੱਜ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣਾ ਜਾ ਰਹੇ ਹਾਂ, ਤਾਂ ਜੋ ਸਾਡੇ ਹਿੰਦੂ ਸਮਾਜ ਦੀ ਰੱਖਿਆ, ਪੂਰੀ ਦੁਨੀਆ ਵਿੱਚ ਹਿੰਦੂ ਜਿੱਥੇ ਮਰਜ਼ੀ ਹੋਵੇ, ਚਾਹੇ ਉਹ ਹਿੰਦੁਸਤਾਨ 'ਚ ਹੈ, ਚਾਹੇ ਉਹ ਹਿੰਦੁਸਤਾਨ ਦੇ ਬਾਹਰ ਹੈ, ਆਪਣੇ ਸਮਾਜ ਲਈ ਸਾਨੂੰ ਆਪਣੇ ਸਮਾਜ ਲਈ ਸਾਨੂੰ ਖੜਾ ਹੋਣਾ ਪੈਂਦਾ ਹੈ, ਆਪਣੇ ਸਮਾਜ ਦੀ ਰੱਖਿਆ ਦੀ ਸਾਨੂੰ ਆਵਾਜ਼ ਚੁੱਕਣੀ ਪੈਂਦੀ ਆ। ਅੱਜ ਉਹੀ ਆਵਾਜ਼ ਦਾ ਹਿੱਸਾ ਬਣ ਕੇ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਜਾ ਰਹੇ ਹਾਂ ਵੀ ਸਾਡੇ ਸਮਾਜ ਦੀ ਜਿਹੜੀ ਆਵਾਜ਼ ਹੈ, ਇਹ ਬੰਗਲਾਦੇਸ਼ ਤੱਕ ਪਹੁੰਚਾਓ। ਜੇ ਉਹਨਾਂ ਦੀ ਸਰਕਾਰ ਸਕਸ਼ਮ ਨਹੀਂ ਹੈ ਸਾਡੇ ਹਿੰਦੂਆਂ ਦੀ ਰੱਖਿਆ ਕਰਨ ਦੇ ਵਿੱਚ, ਤੇ ਹਿੰਦੁਸਤਾਨ ਦੀ ਸਰਕਾਰ ਨੂੰ ਬੇਨਤੀ ਹੈ ਵੀ ਸਾਡੇ ਹਿੰਦੂਆਂ ਦੀ ਰੱਖਿਆ ਕੀਤੀ ਜਾਵੇ। ਬੰਗਲਾਦੇਸ਼ 'ਚ ਜਿਹੜਾ ਹਿੰਦੂਆਂ ਦੇ ਨਰਸੰਹਾਰ ਹੈ, ਇਹ ਬਰਦਾਸ਼ਤ ਨਹੀਂ ਹੋਏਗਾ। ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ ਚੰਦਰ ਭਾਜੀ?
ਜਿਹੜੇ ਸਾਡੇ ਹਿੰਦੂ ਭਰਾਵਾਂ ਤੇ ਹਮਲਾ ਹੋ ਰਿਹਾ ਬੰਗਲਾਦੇਸ਼ 'ਚ, ਬਹੁਤ ਮਾੜੀ ਘਟਨਾ। ਤੁਸੀਂ ਦੇਖਦੇ ਹੋ ਕਿ ਸਾਡਾ ਜਿਹੜਾ ਹਿੰਦੂ ਹੈਗਾ ਇਸ ਵੇਲੇ ਬਿਲਕੁਲ ਸੁਰੱਖਿਅਤ ਨਹੀਂ ਆ। ਕਦੀ ਬੰਗਲਾਦੇਸ਼, ਕਦੀ ਪੱਛਮੀ ਬੰਗਾਲ, ਕਦੀ ਮਨੀਪੁਰ, ਕਦੀ ਹੁਣ ਤੁਸੀਂ ਖੰਨੇ ਦੀ ਘਟਨਾ ਦੇਖ ਲਓ, ਉੱਥੇ ਵੀ ਸ਼ਿਵਲਿੰਗ ਜਿਹੜਾ ਹੈਗਾ ਖੰਡਿਤ ਕੀਤਾ ਗਿਆ। ਤੇ ਜਿਹੜੇ ਵੀ ਸਾਡੇ ਆ, ਅਸੀਂ ਸਿਰਫ ਸਾਡਾ ਜਿਹੜਾ ਧਰਮ ਇੱਕ ਇਹੋ ਜਿਹਾ ਧਰਮ ਹੈ ਜਿਹੜਾ ਕਿ ਕਦੀ ਵੀ ਜਿਹੜਾ ਹੈਗਾ ਕਿਸੇ ਦੇ ਖਿਲਾਫ ਨਾ ਤੇ ਬੋਲਦਾ ਤੇ ਨਾ ਹੀ ਕਦੀ ਕਿਸੇ ਦੇ ਖਿਲਾਫ ਕਦੀ ਉਹਨੇ ਕੋਈ ਗਲਤ ਪ੍ਰਚਾਰ ਕੀਤਾ। ਫਿਰ ਵੀ ਸਾਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਸਾਡੇ ਹੀ ਮੰਦਰਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਸਾਡੇ ਹਿੰਦੂ ਭਰਾਵਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਅਸੀਂ ਸਰਕਾਰ ਦੇ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਾਂ ਤੇ ਮੈਨੂੰ ਨੱਥ ਪਾਏ, ਜਿਹੜੀ ਆ ਪ੍ਰਥਾ ਚਲਦੀ ਆ ਰਹੀ ਆ, ਹਿੰਦੂਆਂ ਨੂੰ ਦਬਾਉਣ ਦੀ ਪ੍ਰਥਾ ਚਲਦੀ ਪਈ ਆ, ਉਹਨੂੰ ਬੰਦ ਕੀਤੀ ਜਾਏ। ਨਹੀਂ ਤੇ ਜੇ ਇੱਕ ਦਿਨ ਇੱਕ ਟਾਈਮ ਇਹੋ ਜਿਹਾ ਆਣਾ ਕਿ ਜਿਹੜਾ ਹੈਗਾ ਸਰਕਾਰਾਂ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਉਹ ਨਤੀਜਾ ਜਿਹੜਾ ਭੁਗਤਣਾ ਪੈਣਾ।
ਕੀ ਕਹਿਣਾ ਚਾਹੋਗੇ ਜੀ?
ਸਰ, ਜ਼ਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ, ਜ਼ਿਆਦਾ ਜ਼ਿਆਦਾ ਕੁਝ ਨਹੀਂ ਬੋਲਣਾ ਚਾਹਾਂਗਾ, ਬਸ ਇਹੀ ਕਹਿਣਾ ਚਾਹਾਂਗਾ ਕਿ ਹਜੇ ਹੁਣ ਨਹੀਂ ਜਾਗੇ ਤੇ ਕਦੀ ਨਹੀਂ ਜਾਗਾਂਗੇ। ਹੁਣੇ ਮੌਕਾ ਹੈ, ਹਿੰਦੁਸਤਾਨ ਵਾਲੇ ਹੱਲੇ ਵੀ ਸੁਧਰ ਜਾਓ ਤੇ ਸਾਰੇ ਜਣੇ ਇਕੱਠੇ ਹੋ ਜਾਓ। ਸਾਰੇ ਭਾਈਆਂ ਅੱਗੇ ਇਹੀ ਬੇਨਤੀ ਹੈ, ਸਾਰੇ ਹਿੰਦੂਆਂ ਅੱਗੇ ਇਹੀ ਬੇਨਤੀ ਹੈ ਕਿ ਘਰ-ਬਾਰ ਜਿਹੜਾ ਹੈ, ਪੈਸਾ ਜਿਹੜਾ ਹੈ, ਸਭ ਇੱਥੇ ਹੀ ਰਹਿ ਜਾਣਾ ਹੈ। ਜੇ ਜਾਨ ਨਹੀਂ ਰਹੇਗੀ ਤੇ ਕੀ ਕਰੋਗੇ? ਆਪਣੀ ਜਾਨ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ ਜਾਗੋ। ਬਸ ਇਹੀ ਬੇਨਤੀ ਕਰਾਂਗਾ। ਧੰਨਵਾਦ।
ਜੋ ਸੰਸਥਾਵਾਂ ਦੇ ਮੁਖੀ ਆਏ ਨੇ,
ਜੋ ਬੰਗਲਾਦੇਸ਼ ਦੇ ਵਿੱਚ ਹੋਇਆ ਬਹੁਤ ਨਿੰਦਣਯੋਗ ਹੈ। ਇਹ ਬੰਗਲਾਦੇਸ਼ ਉਹੀ ਹੈ ਜਿਹਨੂੰ ਭਾਰਤ ਦੇ ਪਾਕਿਸਤਾਨ ਤੇ ਜ਼ੁਲਮ ਲੜਦੇ ਹੁੰਦੇ ਸੀ ਔਰ ਭਾਰਤ ਦੀ ਸਰਕਾਰ ਨੇ ਇਹਨੂੰ ਆਜ਼ਾਦ ਕਰਾਇਆ ਸੀ। ਅੱਜ ਉਹੀ ਸਰਕਾਰ, ਉਹੀ ਲੋਕ ਹਿੰਦੂਆਂ ਨੂੰ ਪ੍ਰਤਾੜਿਤ ਕਰ ਰਹੇ ਨੇ ਔਰ ਜੋ ਇਹਨਾਂ ਨੇ ਘਿਨੌਣੇ ਕਾਰਜ ਕੀਤੇ ਨੇ, ਇਹ ਬਰਦਾਸ਼ਤਯੋਗ ਨਹੀਂ ਹੈ। ਅਸੀਂ ਪੰਜਾਬ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਜਤਾਉਣਾ ਚਾਹੁੰਦੇ ਹਾਂ ਕਿ ਤੁਸੀਂ ਕੋਈ ਐਕਸ਼ਨ ਲਵੋ ਕਿ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰ ਰਹੇ, ਲੋਕ ਭੜਕ ਜਾਣਗੇ, ਕਿਉਂਕਿ ਲਾਅ ਆਰਡਰ ਦੀ ਕੋਈ ਸਥਿਤੀ ਨਹੀਂ ਹੈ। ਹਮੇਸ਼ਾ ਹੀ ਹਿੰਦੂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ, ਤਾਂ ਜੋ ਬੰਗਲਾਦੇਸ਼ ਵਿੱਚ ਜਿਹੜੇ ਹਿੰਦੂ ਨੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਉਹਦੇ ਵਾਸਤੇ ਕੇਂਦਰ ਸਰਕਾਰ ਨੂੰ ਕੋਈ ਨਾ ਕੋਈ ਯੂਐਨ ਦੇ ਵਿੱਚ ਕੋਈ ਐਸਾ ਸਟੈਪ ਚੁੱਕਣਾ ਚਾਹੀਦਾ ਤਾਂ ਜੋ ਉਹਨਾਂ ਦੀ ਸੁਰੱਖਿਆ ਹੋ ਸਕੇ ਔਰ ਹਿੰਦੂ ਆਪਣੇ ਆਪ ਸੁਰੱਖਿਅਤ ਮਹਿਸੂਸ ਕਰ ਸਕਣ।
ਇੰਡੀਆ, ਉੱਥੋਂ ਦਾ ਹਿੰਦੂ ਭਾਈਚਾਰਾ, ਮਿਨੋਰਿਟੀ ਸਾਰੀ, ਉੱਥੋਂ ਦੇ ਰਾਸ਼ਟਰਪਤੀ ਨੇ ਖੁਦ ਮੰਨ ਰਿਹਾ ਵੀ ਅਸੀਂ ਜਿਹੜੇ ਹਿੰਦੂ ਭਾਈਚਾਰਾ ਸੀ ਉਹਦੀ ਰ- ਰੱਖਿਆ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ। ਇਹਦਾ ਮਤਲਬ ਉਹ ਮੰਨ ਰਿਹਾ ਵੀ ਉੱਥੇ ਹਿੰਦੂ ਭਾਈਚਾਰਾ ਉਹਦਾ ਕਤਲੇਆਮ ਹੋਇਆ, ਭੈਣਾਂ ਸਾਡੀਆਂ ਦੇ ਨਾਲ ਰੇਪ ਹੋਏ। ਜਦੋਂ ਸਰਕਾਰ ਦਾ ਮੁਖੀ ਮੰਨ ਰਿਹਾ ਵਾ, ਇਸ ਕਰਕੇ ਸਾਡੀ ਬੇਨਤੀ ਹੈ ਸਾਰੇ ਸਮਾਜਿਕ ਸੰਸਥਾਵਾਂ ਨੂੰ ਵੀ ਇਸ ਚੀਜ਼ ਦਾ ਡਟ ਕੇ ਵਿਰੋਧ ਕੀਤਾ ਜਾਵੇ। ਉੱਥੋਂ ਦੀ ਜਿਹੜੀ ਜ਼ਾਲਮ ਉਸ ਤੇ ਲੰਘ ਕੇ ਤੇ ਉੱਥੋਂ ਸਰਕਾਰ ਦਾ ਜਿਹੜਾ ਗਠਨ ਹੋਵੇ।